ਤੇ ਅੱਗੋਂ ਫਿਰ ਜਾ ਕੇ ਔਰੰਗਜ਼ੇਬ ਸਵਾਲ ਜਵਾਬ ਕਰਦਾ, ਕਹਿੰਦਾ, ਤੈਨੂੰ ਮੇਰੀ ਤੇਗ ਕੋਲੋਂ ਡਰ ਨਹੀਂ ਲੱਗਦਾ? ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਕਿਹੜੀਆਂ ਤੇਗਾਂ ਦੇ ਡਰਾਵੇ ਦਿੰਨਾ ਏਂ? ਤੇ ਅੱਗੋਂ ਪਾਤਸ਼ਾਹ ਕਹਿੰਦੇ, ਆ ਤੇਗ ਦੇ ਧਣੀ ਨੂੰ ਤੇਗ ਕੀ ਵਿਖਾਵਦਾ ਏਂ? ਆ ਤੇਗ ਦੇ ਧਣੀ ਦੇ ਅੱਗੇ ਤੇਗ ਕੀ ਏ ਚੱਲਣੀ? ਤੇਗਾਂ ਨਾਲ ਖੇਡਿਆ ਮੈਂ ਵਾਂਗਰਾਂ ਖਿਡੌਣਿਆਂ ਦੇ, ਚੱਲ ਪਈ ਏ ਤੇਗ ਮੇਰੀ, ਤੇਗ ਨਹੀਂ ਏ ਠੱਲਣੀ। ਤੇਗ ਬਹਾਦਰ ਦਾ ਮਿਲਿਆ ਖਿਤਾਬ ਮੈਨੂੰ, ਪਰ ਅੱਜ ਬਸਤੀ ਸ਼ਹੀਦਾਂ ਵਾਲੀ ਮੱਲਣੀ। ਚਮਕ ਪਈ ਤੇ ਅੱਜ ਦਿੱਲੀ ਵਿੱਚ ਤੇਗ ਮੇਰੀ, ਜੁਗਾਂ ਤੱਕ ਲੋਅ ਇਸ ਤੇਗ ਦੀ ਨਾ ਢਲਣੀ। ਔਰੰਗਜ਼ੇਬ ਹੋਰ ਸੁਣ, ਕਹਿੰਦੇ ਚੱਲੀ ਕਰਤਾਰਪੁਰ ਜੰਗ ਵਿੱਚ ਤੇਗ ਮੇਰੀ, ਆ ਤੇਗ ਮੇਰੀ ਚੱਲਦੀ ਨੂੰ ਵੇਖ ਵੈਰੀ ਕੰਬਦੇ, ਝੱਲਦੇ ਨਹੀਂ ਵਾਰ ਮੇਰੀ ਤੇਗ ਦਾ ਮੈਦਾਨੇ ਜੰਗ, ਧਰਤੀ ਦੇ ਉੱਤੇ ਕਈ ਯੋਧੇ ਪਏ ਹੰਬਦੇ। ਸੱਚ ਦੱਸਾਂ ਮੇਰੀ ਸੁਣ ਤੇਗ ਦਾ ਖੜਾਕ ਐਸਾ, ਤੇਗ ਵਿੱਚੋਂ ਸਭ ਨੂੰ ਭੁਲੇਖੇ ਪੈਂਦੇ ਬੰਬ ਦੇ। ਔਰੰਗਜ਼ੇਬ, ਆਖਦੀ ਸੀ ਦੁਨੀਆ ਤਿਆਗ ਮੱਲ ਮੈਨੂੰ ਕਦੇ, ਪਰ ਪਿਤਾ ਕੋਲੋਂ ਧਨੀ ਤੇਗ ਦਾ ਸਦਾਇਆ ਮੈਂ। ਛੋਟੀ ਜਿਹੀ ਉਮਰੇ ਹੱਥ ਵਿੱਚ ਤੇਗ ਲੈ ਕੇ ਆ ਤੇਗ ਦਾ ਅਰਥ ਨਾਲ ਤੇਗ ਸਮਝਾਇਆ ਮੈਂ। ਚੱਲੀ ਮਜ਼ਲੂਮਾਂ ਤੇ ਕਦੇ ਨਹੀਂ ਉਹ ਤੇਗ।